ਬੁਰਜ ਸੇਮਾ ਪਿੰਡ ਆ ਤੇ ਬਾਈ ਸੰਦੀਪ ਦੇ ਘਰੋਂ ਵੀਡੀਓ ਬਣਾਉਣੇ ਆ। ਤਿੰਨ ਕੱਟੀਆਂ ਵਿਕਾਊ ਆ, ਦੋ ਦੇ ਪੂਰਾ ਸੀਮਨ ਕਨਫਰਮ ਆ ਵੀਰੇ। ਕਿਹੜੇ ਕਿਹੜੇ ਦੀਆਂ ਬਾਈ ਨੇ ਆਪ ਹੀ ਸੀਮਨ ਰਖਾਏ ਸੀ ਮੱਝਾਂ ਦੇ। ਇੱਕ ਤਾਂ ਹੈਗੀ ਆ ਜਮਾ ਜਿਹੜਾ ਬਾਈ ਖੜਾ ਜਿਹੜੀ ਕੋਲੇ, ਇਹ ਹੈਗੀ ਆ ਬਲੀ ਬਧਨੀ ਦੀ ਹਨਾ?
ਹਾਂਜੀ ਬਾਈ।
ਇਹ ਬਲੀ ਬਧਨੀ ਦੀ ਨੰਬਰ ਦੋ ਤੇ M ਉਨੱਤੀ ਦੀ ਆ ਗਈ। ਤੇ ਜਿਹੜੀ ਆ ਜਮਾ ਬਿਲਕੁਲ ਛੋਟੀ ਕੱਟੀ ਆ ਗਈ ਪੰਜ ਛੇ ਮਹੀਨਿਆਂ ਦੀ ਵੀਰੇ, ਇਹਦਾ ਬਾਈ ਕਹਿੰਦਾ ਸੀਮਨ ਦਾ ਆਪਾਂ ਨੂੰ ਪਤਾ ਨਹੀਂ, ਉਹ ਹੈ ਸੀਮਨ ਦੀ ਆ। ਕੱਲੀ ਕੱਲੀ ਦੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਬੁਰਜ ਸੇਮੇ ਤੋਂ ਵੀਡੀਓ ਆ ਸੱਜਣੋ। ਕਿਸੇ ਵੀ ਭਰਾ ਨੇ ਜੇ ਇਸ ਤਰ੍ਹਾਂ ਵਿਕਾਊ ਪਸ਼ੂ ਦੀ ਵੀਡੀਓ ਕਰਾਉਣੀ ਆ ਤਾਂ ਮੇਰਾ ਹੇਠਾਂ ਨੰਬਰ ਚੱਲੀ ਜਾਂਦਾ ਬਾਈ। ਮੇਰਾ ਪਿੰਡ ਕੋਟਭਾਰਾ ਰਹਿ ਜਾਂਦਾ, ਜ਼ਿਲ੍ਹਾ ਆਪਾਂ ਨੂੰ ਬਠਿੰਡਾ। ਬਾਕੀ ਬਾਈ ਸੰਦੀਪ ਨਾਲ ਗੱਲ ਕਰਾਉਣਾ। ਹੋਰ ਕੀ ਹਾਲ ਆ ਬਾਈ ਸੰਦੀਪ?
ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਨੰਬਰ ਇੱਕ ਦੀ ਕੀ ਡਿਟੇਲ ਆ ਬਾਈ, ਕਿਹੜੇ ਸੀਮਨ ਦੀ ਆ, ਕਿੰਨਾ ਕੁ ਮਾਂ ਦਾ ਦੁੱਧ ਸੀਗਾ?
ਬਾਈ ਇਹ ਆਪ ਤਾਂ ਹੈਗੀ ਆ ਬਲੀ ਬਧਨੀ ਦੀ।
ਬਲੀ ਬਧਨੀ ਦੀ।
ਹਾਂਜੀ, ਤੇ ਮੁਰ੍ਹਾ ਚ ਹੀ ਇਹਦੇ ਮਾਂ ਦੇ ਕਰੈਕਟਰ ਸੀਗੇ ਬਾਈ ਜੀ।
ਠੀਕ ਹੈ।
ਤੇ ਮੀਡੀਅਮ ਦੁੱਧ ਵਾਲੀ ਸੀ, ਚੌਦਾਂ ਪੰਦਰਾਂ ਕਿਲੋ ਵਾਲੀ।
ਚੌਦਾਂ ਪੰਦਰਾਂ ਕਿਲੋ ਵਾਲੀ।
ਹਾਂਜੀ ਬਾਈ।
ਤੇ ਕਿੰਨੀ ਕੁ ਉਮਰ ਦੀ ਹੋ ਗਈ ਇਹ ਬਾਈ?
ਬਾਈ ਇਹ ਵੀਹ ਮਹੀਨਿਆਂ ਦੀ ਹੈ ਜੀ।
ਵੀਹ ਮਹੀਨਿਆਂ ਦੀ।
ਹਾਂਜੀ।
ਠੀਕ ਹੈ। ਤੇ ਥਣ ਦਿਖਾ ਦੇ ਤੇ ਬਾਈ।
ਵਧੀਆ ਥਣ ਚਾਰ ਹੀ ਥਣ ਆ ਬਾਈ, ਕੋਈ ਐਕਸਟਰਾ ਫੋਟ ਨਹੀਂ ਗੀ।
ਠੀਕ ਆ, ਦੇਖ ਲਓ ਸੱਜਣੋ ਥਣ ਤੁਹਾਨੂੰ ਆਪਾਂ ਤੁਹਾਨੂੰ ਵੀਡੀਓ 'ਚ ਕਲੀਅਰ ਕਰਾ ਦਿੰਨੇ ਆ।
ਹਾਂਜੀ ਹਾਂਜੀ ਬਾਈ।
ਤੇ ਪਹਿਲਾਂ ਆਪਣਾ ਬਈ ਮੋਬਾਈਲ ਨੰਬਰ ਵੀ ਬੋਲ ਹੀ ਦੇ ਇੱਕ ਵਾਰੀ।
ਚੁਰਾਨਵੇਂ ਛੇ ਸੌ ਤਰਤਾਲੀ ਚੌਦਾਂ ਤਿੰਨ ਸੌ ਸਤਾਹਠ ਬਾਈ।
ਚੁਰਾਨਵੇਂ ਛੇ ਸੌ ਤਰਤਾਲੀ ਚੌਦਾਂ ਚੌਦਾਂ ਤਿੰਨ ਸੌ ਸਤਾਹਠ ਬਾਈ ਦਾ ਮੋਬਾਈਲ ਨੰਬਰ ਆ।
ਤਿੰਨ ਸੌ ਸਤਾਹਠ ਬਾਈ।
ਕੀ ਮੁੱਲ ਰਹੂਗਾ ਵੀਰੇ ਇੱਕ ਨੰਬਰ ਵਾਲੀ ਦਾ?
ਬਾਈ ਇਹਦਾ ਚੌਂਤੀ ਹਜ਼ਾਰ ਰੁਪਿਆ ਮੁੱਲ ਹੈ ਜੀ।
ਜਮਾ ਜਾਇਜ਼ ਹੀ ਹੈ ਕਿ ਮਾਨਤਾਨ ਕਰੇਗਾ?
ਬਸ ਕੋਈ ਮਾਨਤਾਨ ਕਰ ਦਾਂਗੇ, ਜਿਹੋ ਜਿਹਾ ਬੰਦਾ ਆਊਗਾ, ਕੋਈ ਗੱਲ ਨਹੀਂ, ਆਪਾਂ ਐ ਨੀ ਗਾ ਵੀ ਅੜੇ ਹੀ ਆ ਉਸ ਗੱਲ ਤੇ ਹਨਾ।
ਠੀਕ ਆ ਵੀ ਚੌਂਤੀ ਹਜ਼ਾਰ ਸੱਜਣੋ ਬਲੀ ਬਧਨੀ ਦੀ ਕੱਟੀ ਆ ਮੁੱਲ ਆ ਇਹਦੇ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ, ਵੀਹ ਕੁ ਮਹੀਨੇ ਉਮਰ ਆ।
ਹਾਂਜੀ ਬਾਈ।
ਨੰਬਰ ਦੋ ਤੇ ਆ ਜਾ ਬਾਈ, ਇਹ ਕਿਹੜੇ ਸੀਮਨ ਦੀ ਆ?
ਇਹ ਬਾਈ ਐਮ ਉਨੱਤੀ ਦੀ ਝੋਟੀ ਹੈ।
ਐਮ ਉਨੱਤੀ ਦੀ ਝੋਟੀ ਆ ਦੋਸਤੋ, ਇਹਦੀ ਥੋੜੀ ਜਿਹੀ ਹਾਈਟ ਮੀਡੀਅਮ ਆ ਵੀਰੇ।
ਹਾਂਜੀ।
ਕੋਈ ਭਰਾ ਕੋਲੇ ਆ ਜਾਓ, ਜੋ ਵੀਡੀਓ 'ਚ ਦਿਸੂ ਉਹੀ ਤੁਹਾਨੂੰ ਆਪਾਂ ਰੀਅਲ 'ਚ ਵੀ ਉਹੀ ਦਿਖੂਗੀ। ਇਹਦਾ ਕੀ ਮੁੱਲ ਰਹੂਗਾ ਐਮ ਉਨੱਤੀ ਵਾਲੀ ਦਾ?
ਇਹਦਾ ਬਾਈ ਚੌਵੀ ਹਜ਼ਾਰ ਰੁਪਇਆ ਮੁੱਲ ਹੈ।
ਚੌਵੀ ਹਜ਼ਾਰ।
ਹਾਂ, ਇਹਦੀ ਉਮਰ ਮੰਨ ਲਓ ਵੀ ਪੰਦਰਾਂ ਸੋਲਾਂ ਮਹੀਨਿਆਂ ਦੀ ਹੈ ਇਹ। ਉਮਰ ਦਰਮਿਆਨੀ ਰਹੂ, ਜਿਵੇਂ ਐਮ ਉਨੱਤੀ ਦੇ ਜ਼ਿਆਦਾਤਰ ਝੋਟੀਆਂ ਦਰਮਿਆਨੀ ਹੀ ਰਹਿੰਦੀਆਂ।
ਠੀਕ ਆ, ਕੱਦ 'ਚ ਥੋੜੀ ਦਰਮਿਆਨੀ ਰਹੀ। ਠੀਕ ਆ ਬਾਈ, ਠੀਕ ਆ।
ਲੇਵੇ ਦੀ ਕੁਆਲਿਟੀ 'ਚ ਚੰਗੀਆਂ ਆਉਂਦੀਆਂ।
ਹਾਂ, ਐਮ ਉਨੱਤੀ ਦੀ ਥੋੜੀ ਪੂਛ ਵੀ ਬਾਈਟ ਆਉਂਦੀ ਆਉਂਦੀ ਆ।
ਆਉਂਦੀ ਆਉਂਦੀ।
ਇਹਦੇ ਵੀ ਮਾੜੇ ਥਣ ਜੇ ਦਿਖਾ ਦੇ ਬਾਈ ਕੱਲਾ ਕੱਲਾ।
ਹਾਂਜੀ ਹਾਂਜੀ ਹਾਂਜੀ, ਥੋੜਾ ਜਿਹਾ ਨਾ ਇਹ ਡਰਦੀ ਹੈ ਬਾਈ ਉੱਥੇ ਕੈਮਰੇ ਤੋਂ।
ਹਾਂ, ਕੈਮਰੇ ਤੋਂ ਬਗਾਨੇ ਬੰਦੇ।
ਊਂ ਝੋ ਊਂ ਕੱਟੀ ਸੀਲ ਆ ਬਾਈ ਕੋਈ ਇਹ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਆਹ ਦੇਖ ਲਓ ਸਿੰਗਾ ਸੁੰਗਾ ਤੇ ਕਿਵੇਂ ਮਰਜ਼ੀ ਹੱਥ ਲਾਈ ਚੱਲੋ।
ਹਾਂ, ਬਗਾਨੇ ਬੰਦੇ ਤੋਂ ਬਾਈ ਕਈ ਵਾਰੀ ਡਰ ਜਾਂਦਾ ਪਸ਼ੂ ਜਦੋਂ ਆਉਂਦਾ ਜਾਂਦਾ ਨਹੀਂ।
ਹਾਂ ਹਾਂ।
ਤੇ ਆਹ ਨੰਬਰ ਤਿੰਨ ਤੇ ਬਾਈ ਇਹ ਕਿੰਨੀ ਕੁ ਉਮਰ ਦੀ ਹੈ ਛੋਟੀ ਜੀ?
ਹਾਂਜੀ ਹਾਂਜੀ। ਬਾਈ ਇਹ ਪੰਜ ਛੇ ਮਹੀਨਿਆਂ ਦੀ, ਇਹਦੀ ਮਾਂ ਆਪਾਂ ਸੇਲ ਕਰਤੀ।
ਅੱਛਾ,
ਚਾਰ ਮਹੀਨੇ ਦੀ ਗੱਭਣ ਸੀ, ਛੇ ਮਹੀਨੇ ਹੋ ਗਏ ਸੀ ਸੂਈ ਨੂੰ ਮੰਨ ਲਓ ਵੀ।
ਠੀਕ ਆ ਵੀ ਛੇ ਕੁ ਮਹੀਨੇ ਦੀ ਉਮਰ ਆ।
ਹਾਂ, ਛੇ ਕੁ ਮਹੀਨੇ ਦੀ ਉਮਰ ਆ ਬਸ। ਤੇ ਇਹਦੇ ਟੀਕੇ ਦਾ ਨਹੀਂ ਕਨਫਰਮ ਬਾਈ।
ਸੀਮਨ ਦਾ ਨਹੀਂ ਆਪਾਂ ਨੂੰ ਪਤਾ ਵੀ ਕਿਹੜੇ ਸੀਮਨ।
ਸੀਮਨ ਦਾ ਕੋਈ ਕਨਫਰਮ ਨਹੀਂ, ਊਂ ਮੋਹਰਾ ਦਾ ਹੀ ਸੀਮਨ ਲੱਗਿਆ ਸੀ, ਮਾਂ ਵੀ ਪੂਰੀ ਮੋਹਰਾ ਦੀ ਸੀ। ਮਾਂ ਦੀ ਆਪਾਂ ਫੋਟੋ ਵੀਡੀਓ ਸਾਰਾ ਕੁਝ ਦਿਖਾ ਦਾਂਗੇ ਬੰਦੇ ਨੂੰ, ਪਰਸਨਲੀ ਦਿਖਾ ਦਾਂਗੇ ਜਦੋਂ ਕੋਈ ਵੀ ਆਇਆ।
ਠੀਕ ਆ, ਠੀਕ ਆ ਬਾਈ।
ਹਾਂਜੀ।
ਇਹਦਾ ਕੀ ਮੁੱਲ ਕਰੇਗਾ ਜਾਇਜ਼
ਇਹਦਾ ਬਸ ਦਸ ਕੁ ਹਜ਼ਾਰ ਰੁਪਏ ਦੇ ਦਾਂਗੇ ਬਾਈ।
ਦਸ ਹਜ਼ਾਰ ਦੀ ਕਿ ਦਸ ਚੋਂ ਵੀ ਕਰ ਦੇਂਗੇ ਮਾਨਤਾਨ?
ਹਾਂਜੀ। ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ ਬਾਈ, ਇਹ ਨੰਬਰ ਤਿੰਨ ਵਾਲੀ ਆ ਗਈ ਸੱਜਣੋ, ਇਹਦਾ ਦਸ ਹਜ਼ਾਰ ਚੋਂ ਵੀ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ, ਛੇ ਕੁ ਮਹੀਨੇ ਉਮਰ ਆ।
ਹਾਂਜੀ ਬਾਈ।
ਤਿੰਨਾਂ ਕੱਟੀਆਂ ਚੋਂ ਬਾਈ ਤੁਹਾਨੂੰ ਕੋਈ ਵੀ ਪਸੰਦ ਆਉਂਦੀ ਆ ਕੋਲੇ ਆ ਜਾਓ ਆਪਦੀ ਵੀਰੇ, ਬੇਫਿਕਰ ਹੋ ਕੇ ਤਸੱਲੀ ਕਰਕੇ, ਤੁਸੀਂ ਪੈਸੇ ਲਾਉਣੇ ਹੁੰਦੇ ਆ ਤਾਂ ਆਪਦੀ ਤਸੱਲੀ ਕਰਕੇ ਨਗ ਖਰੀਦ ਸਕਦੇ ਹੋ। ਅੱਜ ਕੱਲ ਆਨਲਾਈਨ ਬਈ ਕਿਸੇ ਨਾਲ ਨਾ ਪਤਾ ਕਹਿਣਾ ਨਾ ਪਾਓ ਤੇ ਨਾ ਕਿਸੇ ਤੋਂ ਪੈਸੇ ਪਵਾਓ। ਬਾਕੀ ਭਰਾ ਦਾ ਜਮਾ ਖੇਤਾਂ 'ਚ ਹੀ ਫਾਰਮ ਆ, ਦੇਖ ਲਓ, ਤੇ ਆ ਦੂਸਰੇ ਪਸ਼ੂ ਬਾਹਰ ਬੰਨੇ ਪਏ ਆ।
ਬਾਕੀ ਬਾਈ
ਤੇ ਕੋਈ ਵਪਾਰ ਦਾ ਕੰਮ ਨਹੀਂ, ਆਪਦੇ ਘਰੇਲੂ ਪਸ਼ੂ ਆ, ਕੋਈ ਲਿਆ ਕੇ ਵੇਚਣ ਵਾਲਾ ਕੰਮ ਨਹੀਂ ਵੀਰੇ, ਵੀ ਕਿਤੋਂ ਫੜ ਕੇ ਲਿਆਂਦੀਆਂ, ਲਿਆ ਕੇ ਘਰੇ ਟੀਕਿਆਂ ਦਾ ਬਣਾਤੀਆਂ, ਉਹ ਕੰਮ ਨਹੀਂ ਭਰਾ ਦਾ।
ਉਹਨਾਂ ਦੀ ਬਾਈ ਆਪਾਂ ਹੰਡਰਡ ਪਰਸੈਂਟ ਆਪਾਂ ਤੋਂ ਬੰਦਾ ਕੋਈ ਵੀ ਬੰਦਾ ਹਨਾ, ਸਬੂਤ ਹੀ ਇੱਕ ਤਰ੍ਹਾਂ ਆਪਾਂ ਜਦੋਂ ਆਪਾਂ ਜ਼ਬਾਨ ਅਗਲੇ ਨੂੰ ਹਿਲਾਤੀ ਇਸ ਗੱਲ ਦੀ ਹਨਾ, ਡੀਐਨਏ ਕਰਾ ਲਿਆ ਅਗਲਾ।
ਹਾਂ ਹਾਂ ਹਾਂ, ਭਾਵੇਂ ਦੀ ਡੀਐਨਏ ਕਰਾ ਲਈ ਆ। ਠੀਕ ਆ ਵੀਰੇ, ਆ ਦੋਨੇ ਕੱਟੀਆਂ ਦਾ ਡੀਐਨਏ ਕਰਾ ਸਕਦੇ ਹੋ। ਇਹ M ਉਨੱਤੀ ਦੀ ਆ ਗਈ ਤੇ ਉਹ ਆ ਗਈ ਵੀਰੇ ਬਲੀ ਬਧਨੀ ਦੀ। ਬਾਕੀ ਵੀਡੀਓ ਦੇਖਣ ਲਈ ਸਾਰੇ ਸੱਜਣਾਂ ਦਾ ਧੰਨਵਾਦ ਤੇ ਸਾਰੇ ਭਰਾਵਾਂ ਨੂੰ ਜਲਦੀ ਅਗਲੀ ਵੀਡੀਓ 'ਚ ਮਿਲਾਂਗੇ। ਧੰਨਵਾਦ ਵੀਰੇ।